ਆਮ ਆਦਮੀ ਪਾਰਟੀ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਮੈਨੀਫੈਸਟੋ ਵਿਵਾਦ ਤੋਂ ਖੁਦ ਨੂੰ ਕੀਤਾ ਵੱਖ। ਕਿਹਾ, ਪਾਰਟੀ ਦੇ ਯੂਥ ਵਿੰਗ ਵੱਲੋਂ ਤਿਆਰ ਕੀਤੇ ਮੈਨੀਫੈਸਟੋ ਦਾ ਟਾਈਟਲ ਪੇਜ ਉਹਨਾਂ ਨੇ ਪਹਿਲਾਂ ਨਹੀਂ ਵੇਖਿਆ ਸੀ, ਅਣਜਾਣੇ 'ਚ ਹੋਈ ਗਲਤੀ ਕੀਤੀ ਸਵੀਕਾਰ। ਉਧਰ ਸ਼੍ਰੋਮਣੀ ਅਕਾਲੀ ਦਲ ਨੇ ਅਰਵਿੰਦ ਕੇਜਰੀਵਾਲ ਨੂੰ ਮਾਫੀ ਮੰਗਣ ਤੇ ਆਸ਼ੀਸ਼ ਖੇਤਾਨ ਖਿਲਾਫ ਕਾਰਵਾਈ ਕਰਨ ਲਈ ਕਿਹਾ।
ਜਿਹੜੀ ਉਸ ਦਿਨ ਸਟੇਜ ਤੇ ਹੋਈ ਹੈ, ਉਹਦੇ ਵਿੱਚ ਵੀ ਕੇਜਰੀਵਾਲ ਦੀ ਇੱਕ ਤਰ੍ਹਾਂ ਦੀ ਮੈਂ ਸ਼ਮੂਲੀਅਤ ਮੰਨਦਾ ਔਰ ਕੇਜਰੀਵਾਲ ਵੀ ਉਹਦੇ ਵਿੱਚ ਗੁਨਾਹ ਦਾ ਬਰਾਬਰ ਭਾਈਵਾਲ ਹੈ। ਪਰ ਜੇ ਕੇਜਰੀਵਾਲ ਕਹਿੰਦਾ ਕਿ ਗੁਨਾਹ ਕਰਨ ਵਾਲੇ ਹੋਰ ਨੇ, ਆਸ਼ੀਸ਼ ਖੇਤਾਨ ਹੋ ਰਹੀ ਹੈ, ਤੇ ਫਿਰ ਉਹਨੂੰ ਤੁਰੰਤ ਉਹਨਾਂ ਨੂੰ ਪਾਰਟੀ ਚੋਂ ਕੱਢਣਾ ਚਾਹੀਦਾ ਸੀ।
ਮੈਨੀਫੈਸਟੋ ਤੇ ਚਲੋ ਸਾਨੂੰ ਇਹਦਾ ਅਸੀਂ ਕੱਚਾ ਖਰੜਾ ਪਹਿਲਾਂ ਦੇਖਿਆ ਸੀਗਾ, ਪਰ ਜਦੋਂ ਟਾਈਟਲ ਪੇਜ ਬਣਾਇਆ ਗਿਆ ਉਹ ਸਾਨੂੰ ਮੈਂ ਨਹੀਂ ਦੇਖਿਆ। ਉੱਥੇ ਸਾਡੇ ਕੋਲ ਗਲਤੀ ਹੋ ਗਈ ਹੈ ਜਾਂ ਸਾਡੇ ਬੱਚਿਆਂ ਕੋਲ ਗਲਤੀ ਹੋ ਗਈ, ਉਹਨਾਂ ਨੂੰ ਮੈਨੂੰ ਵਿਖਾਉਣੀ ਚਾਹੀਦੀ ਸੀ। ਉਹਦੀ ਤੇ ਅਸੀਂ ਮਾਫੀ ਮੰਗ ਰਹੇ ਹਾਂ, ਅਦਰਵਾਈਜ਼ ਇਹ ਬਵਾਲ ਇੰਨਾ ਖੜ੍ਹਾ ਹੀ ਕਰਨ ਲਈ ਹੋਣਾ ਸੀਗਾ।
ਆਮ ਆਦਮੀ ਪਾਰਟੀ ਦੇ ਯੂਥ ਮੈਨੀਫੈਸਟੋ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਨਾਲ ਆਪ ਦੇ ਚੋਣ ਨਿਸ਼ਾਨ ਝਾੜੂ ਦੀ ਤਸਵੀਰ ਛਾਪਣ ਅਤੇ ਆਸ਼ੀਸ਼ ਖੇਤਾਨ ਵੱਲੋਂ ਮੈਨੀਫੈਸਟੋ ਦੀ ਤੁਲਨਾ ਧਾਰਮਿਕ ਗ੍ਰੰਥਾਂ ਨਾਲ ਕਰਨ ਖਿਲਾਫ ਦਿੱਲੀ 'ਚ ਸ਼੍ਰੋਮਣੀ ਅਕਾਲੀ ਦਲ ਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਪ੍ਰਦਰਸ਼ਨ। ਸਿਵਲ ਲਾਈਨ ਮੈਟਰੋ ਸਟੇਸ਼ਨ ਤੋਂ ਸ਼ੁਰੂ ਹੋ ਕੇ ਅਰਵਿੰਦ ਕੇਜਰੀਵਾਲ ਦੇ ਘਰ ਤੱਕ ਜਾਵੇਗਾ ਰੋਸ ਮਾਰਚ। ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਕਾਂਗਰਸ ਨੇ ਅਪਣਾਈ ਬਿੱਲਾ ਰਣਨੀਤੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਾਊਡ ਟੂ ਬੀ ਅਕਾਲੀ ਬਿੱਲੇ ਤੋਂ ਬਾਅਦ ਕਾਂਗਰਸ ਨੇ ਪੰਜਾਬ ਦਾ ਕੈਪਟਨ ਬਿੱਲਾ ਕੀਤਾ ਜਾਰੀ। ਯੂਰੋ ਕੱਪ ਦੇ ਸੈਮੀਫਾਈਨਲ 'ਚ ਵੇਲਜ਼ ਨੂੰ ਹਰਾ ਕੇ ਫਾਈਨਲ 'ਚ ਪਹੁੰਚਿਆ ਪੁਰਤਗਾਲ। ਰੋਨਾਲਡੋ ਤੇ ਨੈਨੀ ਨੇ ਪੰਜਾਹਵੇਂ ਅਤੇ ਤਰਵੰਜਵੇਂ ਮਿੰਟ ਵਿੱਚ ਗੋਲ ਕਰਕੇ ਪੁਰਤਗਾਲ ਨੂੰ ਦਵਾਈ ਦੋ ਸਿਫਰ ਨਾਲ ਜਿੱਤ। ਦੂਜੇ ਸੈਮੀਫਾਈਨਲ ਵਿੱਚ ਅੱਜ ਰਾਤ ਫਰਾਂਸ ਅਤੇ ਜਰਮਨੀ ਦੀ ਟੱਕਰ। ਅੱਜ ਮਨਾਇਆ ਜਾ ਰਿਹਾ ਹੈ ਪਿਆਰ ਤੇ ਏਕਤਾ ਦਾ ਪ੍ਰਤੀਕ ਈਦ ਉਲ ਫਿਤਰ ਦਾ ਤਿਉਹਾਰ। ਮੰਗਲਵਾਰ ਸ਼ਾਮ ਦੂਜ ਦਾ ਚੰਦ ਨਾ ਦਿਸਣ ਕਾਰਨ ਹੋਇਆ ਸੀ ਈਦ ਬੁੱਧਵਾਰ ਦੀ ਬਜਾਏ ਵੀਰਵਾਰ ਮਨਾਏ ਜਾਣ ਦਾ ਐਲਾਨ।